ਜਿਹੜਾ ਸੁਖਵਿੰਦਰ ਸਿੰਘ ਕਲਕੱਤਾ ਸੀਗਾ, ਇਹਨੂੰ ਸਾਰੀ ਦੁਨੀਆ ਜਾਣਦੀ ਸੀ ਬਾਈ।
ਹੂੰ।
ਲੋਕ ਕਹਿੰਦੇ ਸੀਗੇ ਵੀ ਸਹਿਣੇ ਪਿੰਡ ਦਾ ਸਰਪੰਚ ਹੈ, ਬੱਚਾ ਬੱਚਾ ਬਾਈ ਦਾ ਫੈਨ ਸੀਗਾ ਜੀ। ਤੇ ਇੱਥੇ ਬਹੁਤ ਗੰਦਗੀ ਸੀਗੀ ਜੀ, ਜਿਹੜੀ ਇਹਨਾਂ ਨੇ ਸਾਫ਼ ਕਰਤੀ। ਤੁਸੀਂ ਐਂ ਹਿਸਾਬ ਲਓ, ਇਹੋ ਜਿਹਾ ਸਰਪੰਚ ਤਾਂ ਹਰੇਕ ਹਰੇਕ ਪਿੰਡ 'ਚ ਵਿੱਚ ਹੋਣਾ ਚਾਹੀਦਾ। ਸਾਰਾ ਪਿੰਡ ਪੱਕਾ ਕਰਤਾ ਸੀ ਇੰਟਰਲੌਕ ਲਾ ਕੇ ਜੀ।
ਹਾਂ।
ਸਭ ਦੇ ਘਰ ਬਹੁਤ ਸੋਹਣੇ ਬਣੇ ਹੋਏ ਹੋਣਗੇ ਬਾਈ ਦੇ।
ਹੂੰ।
ਤੁਸੀਂ ਐਂ ਲਓ ਵੀ ਛੇ ਸਾਢੇ ਛੇ ਫੁੱਟ ਭਰਤ ਪਈ ਵੀ ਹੈ ਜੀ, ਬਾਲਿਆਂ ਦੀਆਂ ਛੱਤਾਂ ਬਾਈ ਦੀਆਂ।
ਅੱਛਾ।
ਬਾਈ ਨੇ
ਉਹਨੇ ਆਪਦੀ ਗਲੀ ਵੀ ਨਹੀਂ ਪੱਕੀ ਕਰਾਈ ਜੀ, ਤੁਸੀਂ ਐਂ ਹਿਸਾਬ ਲਾ ਲਓ।
ਹਾਂ
ਕਿਹੜੀ ਮੇਨ ਉਹਦਾ ਰਸਤਾ ਘਰ ਨੂੰ ਜਾਂਦਾ, ਉਹ ਵੀ ਨਹੀਂ ਪੱਕਾ ਹੋਇਆ ਵਾ, ਕੱਚਾ ਹੀ ਆ ਹਜੇ ਤੱਕ ਉਹ।
ਹਾਂਜੀ ਜੀ, ਉਹ ਕੱਚਾ ਹੀ ਹਾਲ ਤੱਕ।
ਬਾਈ ਜਦੋਂ ਸਾਡੇ ਕੋਲ ਫੋਨ ਆਇਆ ਨਾ, ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਅਸੀਂ ਆਹ ਬੰਦੇ ਨੇ ਗੱਲ ਕੀ ਕੀਤੀ, ਸਾਨੂੰ ਯਕੀਨ ਨਹੀਂ ਆਇਆ ਤੇ ਰੋਟੀ ਨਹੀਂ ਖਾਧੀ ਉਦੋਂ, ਤੂੰ ਐਂ ਹਿਸਾਬ ਲਾ ਲਾ।
ਹੂੰ। ਬਾਈ ਪੀਆਰ ਸੀਗੇ ਕਹਿੰਦੇ ਵਿਦੇਸ਼ ਦੇ ਵਿੱਚ ਤੇ ਵਾਪਸ ਆਏ ਨੇ।
ਹੂੰ ਹੂੰ
ਇਹ ਇਹ ਚੀਜ਼ ਸੱਚ ਹੈ ਜੀ, ਇਦਾਂ ਹੀ ਸੀਗਾ?
ਇਹ ਬਾਈ ਸਵਿਟਜ਼ਰਲੈਂਡ ਦਾ ਪੀਆਰ ਸੀਗਾ ਜੀ।
ਅੱਛਾ।
ਤੁਸੀਂ ਐਂ ਹਿਸਾਬ ਲਓ, ਇਹ ਕਈ ਦੇਸ਼ਾਂ ਦੇ ਵਿੱਚ ਘੁੰਮ ਫਿਰ ਆਇਆ ਜੀ।
ਹਾਂ।
ਬਾਈ ਸਪੋਰਟਸਮੈਨ ਸੀਗਾ ਜੀ, ਸ਼ੌਂਕ ਬਹੁਤ ਰੱਖਦਾ ਜੀ।
ਅੱਛਾ।
ਸਾਡੇ ਕੋਲ ਵੀਡੀਓ ਪਈਆਂ ਬਾਈ ਦੀਆਂ ਖੇਡਦੇ ਦੀਆਂ ਬਾਈ ਯਾਰ, ਫੁੱਟਬਾਲ ਬਹੁਤ ਖੇਡਦਾ ਸੀਗਾ ਬਾਈ।
ਹਾਂ।
ਜਿਹੜਾ ਬਾਈ ਸੀਗਾ, ਇਹ ਬਾਈ ਦੇ ਸੁਪਨੇ ਹਲੇ ਹੋਰ ਬਹੁਤ ਉੱਚੇ ਸੀਗੇ ਜੀ, ਜਿਹੜੇ ਬਾਈ ਨੇ ਹਲੇ ਮੁਕੰਮਲ ਕਰਨੇ ਸੀਗੇ। ਤੁਸੀਂ ਐਂ ਪਹਿਲੇ ਇਹੋ ਜਿਹੀਆਂ ਰਾਜਨੀਤੀਆਂ ਕਾਰਨ ਬਾਈ ਨੂੰ ਇਹੋ ਜਿਹਾ ਕੁਛ ਹੋਣਾ ਪੈ ਗਿਆ। ਕਹਿਣ ਦਾ ਮਤਲਬ ਬਹੁਤ ਸਾਡੇ ਪਿੰਡ ਨੂੰ ਐਡਾ ਵੱਡਾ ਘਾਟਾ ਪੈ ਗਿਆ ਵੀਰੇ।
ਕੀ ਚਾਹੁੰਦੇ ਸੀ ਬਾਈ ਪਿੰਡ ਲਈ, ਕੀ ਅਜਿਹਾ ਕਰਨਾ ਚਾਹੁੰਦਾ ਸੀ ਜੋ ਤੁਹਾਨੂੰ ਲੱਗਦਾ ਸੀਗਾ ਕਿ ਇਹ ਚੀਜ਼ ਤਾਂ ਸ਼ਾਇਦ ਕਿਸੇ ਨੇ ਸੋਚੀ ਵੀ ਨਾ ਹੋਵੇ?
ਉਹਨੇ ਤਿੰਨ ਚਾਰ ਤਾਂ ਇੱਥੇ ਚੌਂਕ ਬਹੁਤ ਵਧੀਆ ਬਣਾਉਣੇ ਸੀਗੇ, ਕਾਲਜ ਲੈ ਕੇ ਆਉਣਾ ਸੀ ਬਾਈ ਨੇ।
ਹੂੰ।
ਇੱਕ ਇਹਦੀ ਖਾਸੀਅਤ ਬਾਈ ਦੀ ਇਹ ਸੀਗੀ, ਇਹਨੇ ਬੰਦੇ ਨੇ ਪਹਿਲੀ ਰਿੰਗ ਤੇ ਫੋਨ ਚੱਕ ਲੈਣਾ ਸੀ ਬਾਈ।
ਅੱਛਾ। ਰਾਤ ਬਰਾਤੇ ਵੀ?
ਹਾਂ, ਰਾਤ ਬਰਾਤੇ ਵੀ।
ਤਾਂ ਕੱਲਾ ਪੰਜਾਬ ਨਹੀਂ, ਭਾਰਤ ਦੇ ਉਸ ਪੰਚਾਇਤ ਘਰ ਦੇ ਵਿੱਚ ਖੜੇ ਆ ਜਿਹੜਾ ਪੰਚਾਇਤ ਘਰ ਹਰ ਇੱਕ ਬੰਦੇ ਦੀ ਜ਼ੁਬਾਨ ਦੇ ਉੱਪਰ ਜਿਸ ਦਾ ਨਾਮ ਆਉਂਦਾ ਵਾ, ਕਿਉਂਕਿ ਇਹ ਪੰਚਾਇਤ ਘਰ ਜਿਸ ਵਿਅਕਤੀ ਨੇ ਬਣਾਇਆ ਸੀ ਉਸ ਦਾ ਪਿਛਲੇ ਦਿਨੀ ਕਤਲ ਹੋਇਆ, ਪਰ ਜਦੋਂ ਇਹ ਪੰਚਾਇਤ ਘਰ ਬਣਾਇਆ ਗਿਆ ਸੀ ਉਸ ਮੌਕੇ ਇਸ ਦੀ ਕਾਫੀ ਜ਼ਿਆਦਾ ਚਰਚਾ ਹੋਈ ਸੀ। ਤਾਂ ਸੁਖਵਿੰਦਰ ਕਲਕੱਤਾ ਬਾਈ ਦੇ ਪਿੰਡ ਪਹੁੰਚੇ ਹੋਏ ਆ, ਸਹਿਣੇ ਪਿੰਡ ਦੇ ਵਿੱਚ। ਤਾਂ ਬਾਈ ਦੇ ਕੁਝ ਦੋਸਤ ਮਿਲੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਇਸ ਪੰਚਾਇਤ ਘਰ ਨੂੰ ਲੈ ਕੇ। ਕਈ ਯਾਦਾਂ ਨੇ ਬਾਈ ਉਹਨਾਂ ਦੇ ਕੋਲ ਤੇ ਕਾਫੀ ਅਜਿਹੀਆਂ ਗੱਲਾਂ ਨੇ ਜਿਹੜੀਆਂ ਸ਼ਾਇਦ ਅੱਜ ਤੱਕ ਕੈਮਰੇ ਦੇ ਅੱਗੇ ਕਿਸੇ ਨੇ ਦੱਸੀਆਂ ਹੀ ਨਹੀਂ। ਵੀਰੇ, ਇਸੇ ਪਿੰਡ ਤੋਂ ਤੇ ਨਾਮ ਜ਼ਰੂਰ ਦੱਸ ਦਿਓ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਸ਼ਮਨੀ ਆ।
ਹੂੰ
ਅਸੀਂ ਇੱਥੇ ਨਾਲ ਹੀ ਰਹਿੰਦੇ ਹਾਂ ਪੰਚਾਇਤ ਘਰ ਦੇ।
ਜੀ।
ਤੇ ਬਾਈ ਨਾਲ ਇਹ ਤੋਂ ਜ਼ਿਆਦਾ ਤੁਸੀਂ ਐਂ ਹਿਸਾਬ ਲਾ ਲਓ ਵੀ ਬੱਚਾ ਬੱਚਾ ਬਾਈ ਦਾ ਫੈਨ ਸੀਗਾ ਜੀ।
ਹੂੰ।
ਤੁਸੀਂ ਲਓ ਇੱਥੇ ਕਿਸੇ ਨੇ ਵੀ ਆਣਾ, ਜਾਂ ਛੋਟੇ ਨੇ ਆਣਾ, ਜਾਂ ਮਾਤਾ ਨੇ ਆਣਾ, ਜਾਂ ਕਿਸੇ ਨੇ ਬਜ਼ੁਰਗ ਨੇ ਵੀ ਆਣਾ, ਬਾਈ ਨੇ ਉਹਨੂੰ ਮਿਲਣਾ ਹੀ ਮਿਲਣਾ, ਪੈਰੀ ਹੱਥ ਲਾਣੇ ਜਾਂ ਜਿਵੇਂ ਵੀ ਕਹਿਣ ਦਾ ਮਤਲਬ ਜਿਵੇਂ ਬਣਦਾ ਸੀ ਬਾਈ ਉਵੇਂ ਪਿਆਰ ਕਰਦਾ ਸੀਗਾ। ਉੱਪਰ ਤੁਸੀਂ ਇੱਕ ਇਹ ਚੀਜ਼ ਦੇਖੋ ਜੀ, ਇਹ ਜਿਹੜਾ ਪੰਚਾਇਤ ਘਰ ਆ, ਇੱਥੇ ਤੁਸੀਂ ਐਂ ਹਿਸਾਬ ਲਾ ਲਓ ਵੀ ਹਰ ਇੱਕ ਬੰਦਾ ਇੱਥੇ ਹਾਜ਼ਰੀ ਲਾ ਕੇ ਜਾਂਦਾ ਜੀ।
ਹੂੰ।
ਜਿਹੜੀਆਂ ਨਵੀਆਂ ਪੰਚਾਇਤਾਂ ਬਣੀਆਂ, ਜਿੰਨੀਆਂ ਵੀ ਆਈਆਂ ਇੱਥੇ, ਉਹਨਾਂ ਨੇ ਇੱਕ ਇਹੋ ਜਿਹਾ ਵਿਸ਼ਾ ਕਾਇਮ ਕਰਤਾ ਵੀ ਜਿਹੜਾ ਵੀ ਸਰਪੰਚ ਬਣੂਗਾ ਉਹ ਇੱਥੇ ਮੌਜੂਦਾ ਮਿਲੂਗਾ ਹੀ ਮਿਲੂਗਾ।
ਹੂੰ।
ਨੰਬਰ ਦੋ ਤੇ ਇੱਥੇ ਬਹੁਤ ਗੰਦਗੀ ਸੀਗੀ ਜਿਹੜੀ ਇਹਨਾਂ ਨੇ ਸਾਫ਼ ਕਰਤੀ। ਤੁਸੀਂ ਐਂ ਹਿਸਾਬ ਲਓ, ਇਹੋ ਜਿਹਾ ਸਰਪੰਚ ਤਾਂ ਹਰੇਕ ਹਰੇਕ ਪਿੰਡ 'ਚ ਵਿੱਚ ਹੋਣਾ ਚਾਹੀਦਾ।
ਜੀ।
ਮੇਰੇ ਹਿਸਾਬ ਨਾਲ ਬਾਰਾਂ ਹਜ਼ਾਰ ਦੇ ਕਰੀਬ ਪਿੰਡ ਹੋਣਗੇ। ਸਭ ਤੋਂ ਵੱਡਾ ਪਿੰਡ ਸਾਡਾ ਸਹਿਣਾ ਗਾ ਜੀ।
ਹੂੰ।
ਨੰਬਰ ਦੋ ਤੇ ਜਿਹੜਾ ਬਾਈ ਸੀਗਾ, ਇਹ ਬਾਈ ਦੇ ਸੁਪਨੇ ਹਲੇ ਹੋਰ ਬਹੁਤ ਉੱਚੇ ਸੀਗੇ ਜੀ, ਜਿਹੜੇ ਬਾਈ ਨੇ ਹਲੇ ਮੁਕੰਮਲ ਕਰਨੇ ਸੀਗੇ। ਤੁਸੀਂ ਐਂ ਪਹਿਲੇ ਹੀ ਇਹੋ ਜਿਹੀਆਂ ਰਾਜਨੀਤੀਆਂ ਕਾਰਨ ਬਾਈ ਨੂੰ ਇਹੋ ਜਿਹਾ ਕੁਛ ਹੋਣਾ ਪੈ ਗਿਆ। ਕਹਿਣ ਦਾ ਮਤਲਬ ਬਹੁਤ ਸਾਡੇ ਪਿੰਡ ਨੂੰ ਐਡਾ ਵੱਡਾ ਘਾਟਾ ਪੈ ਗਿਆ ਵੀਰੇ, ਇਹ ਸਾਨੂੰ ਪਤਾ ਵੀ ਕੀ ਮਹਿਸੂਸ ਹੋ ਰਿਹਾ। ਨੰਬਰ ਦੋ ਤੇ ਜਿਹੜਾ ਸੁਖਵਿੰਦਰ ਸਿੰਘ ਕਲਕੱਤਾ ਸੀਗਾ, ਇਹਨੂੰ ਸਾਰੀ ਦੁਨੀਆ ਜਾਣਦੀ ਸੀ ਬਾਈ।
ਹੂੰ
ਲੋਕ ਕਹਿੰਦੇ ਸੀਗੇ ਵੀ ਸਹਿਣੇ ਸਰਪੰਚ, ਸਹਿਣੇ ਪਿੰਡ ਦਾ ਸਰਪੰਚ ਆ ਇਹ।
ਬਿਲਕੁਲ ਵੀਰੇ, ਇੱਕ ਚੀਜ਼ ਹੋਰ, ਜਿਵੇਂ ਤੁਸੀਂ ਕਹਿੰਦੇ ਬਾਈ ਦੇ ਸੁਪਨੇ ਬਹੁਤ ਸੀਗੇ, ਗੱਲਬਾਤ ਹੁੰਦੀ ਰਹਿੰਦੀ ਹੋਏਗੀ ਜਦੋਂ ਇੱਥੇ ਆਉਂਦੇ ਸੀਗੇ ਜਾਂ ਮਿਲਦੇ ਰਹਿੰਦੇ ਹੋਵੋਗੇ, ਕੀ ਚਾਹੁੰਦੇ ਸੀ ਬਾਈ ਪਿੰਡ ਲਈ, ਕੀ ਅਜਿਹਾ ਕਰਨਾ ਚਾਹੁੰਦਾ ਸੀ ਜੋ ਤੁਹਾਨੂੰ ਲੱਗਦਾ ਸੀਗਾ ਕਿ ਇਹ ਚੀਜ਼ ਤਾਂ ਸ਼ਾਇਦ ਕਿਸੇ ਨੇ ਸੋਚੀ ਵੀ ਨਾ ਹੋਵੇ?
ਬਾਈ ਉਹਦੇ ਸੁਪਨਿਆਂ ਤੁਸੀਂ ਐਂ ਹਿਸਾਬ ਲਾ ਲਓ, ਉਹਨੇ ਤਿੰਨ ਚਾਰ ਤਾਂ ਇੱਥੇ ਚੌਂਕ ਬਹੁਤ ਵਧੀਆ ਬਣਾਉਣੇ ਸੀਗੇ, ਕਾਲਜ ਲੈ ਕੇ ਆਉਣਾ ਸੀ ਬਾਈ ਨੇ।
ਹੂੰ
ਬਾਈ ਦੇ ਸੁਪਨੇ ਤੁਸੀਂ ਐਂ ਹਿਸਾਬ ਲਾ ਲਓ ਬਹੁਤ ਹਾਈ ਲੈਵਲ ਦੇ ਸੁਪਨੇ ਸੀਗੇ। ਬਾਈ ਸੋਚਦਾ ਬਹੁਤ ਹੁੰਦਾ ਸੀਗਾ ਵੀ ਕਹਿੰਦਾ ਮਤਲਬ ਆਪਾਂ ਆਹ ਚੀਜ਼ ਕਰਨੀ ਆ, ਆਹ ਚੀਜ਼ ਕਰਨੀ ਆ।
ਤੁਸੀਂ ਨਾ ਇੱਕ ਬੜੀ ਵੱਡੀ ਗੱਲ ਕਹੀ ਆ ਕਿ ਬਾਈ ਕਾਲਜ ਇੱਥੇ ਲਿਆਉਣਾ ਚਾਹੁੰਦਾ ਸੀ। ਅਸੀਂ ਨਾ ਨੁਮਾਇੰਦੇ ਚੁਣਦੇ ਆ ਆਪਣੇ, ਕਈ ਵਾਰ ਉਹ ਵੀ ਸਾਡੀਆਂ ਇਹ ਮੰਗਾਂ ਨੇ ਨਾ ਜਿਹੜੀਆਂ ਉਹ ਪੂਰੀਆਂ ਨਹੀਂ ਕਰ ਪਾਉਂਦੇ ਜਾਂ ਰੱਖ ਹੀ ਨਹੀਂ ਪਾਉਂਦੇ, ਪਰ ਇੱਕ ਉਹ ਵਿਅਕਤੀ ਜਿਹੜਾ ਸਰਪੰਚ ਹੋਵੇ ਸਿਰਫ ਉਹ ਕਹੇ ਕਿ ਮੈਂ ਪਿੰਡ ਦੇ ਵਿੱਚ ਕਾਲਜ ਬਣਵਾਉਣਾ, ਕਾਲਜ ਲੈ ਕੇ ਆਉਣਾ, ਮੈਨੂੰ ਲੱਗਦਾ ਕਿ ਇਹ ਵੀ ਇੱਕ ਬੜੀ ਵੱਡੀ ਸੋਚ ਹੈ, ਕਿਉਂਕਿ ਜੇ ਇੱਕ ਕਾਲਜ ਆਉਂਦਾ ਵਾ ਤਾਂ ਪਿੰਡ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਇੱਕ ਨਵਾਂ ਪਲੇਟਫਾਰਮ ਮਿਲੇਗਾ, ਇੱਕ ਵਧੀਆ ਮੰਚ ਮਿਲੇਗਾ ਕਿ ਉੱਥੋਂ ਪੜ੍ਹ ਲਿਖ ਕੇ ਚੰਗੇ ਅਹੁਦੇ ਤੇ ਪਹੁੰਚ ਸਕਦੇ ਆ।
ਬਾਈ ਹੁਣ ਆਇਆ ਸਾਡਾ ਹੁਣ ਐਡਾ ਵੱਡਾ ਪਿੰਡ ਆ, ਕਾਲਜ ਇੱਥੇ ਇੱਕ ਆ ਜੀ।
ਹੂੰ
ਤੁਸੀਂ ਐਂ ਸਾਡੇ ਲੋਕ ਜਾਂ ਤਾਂ ਬਰਨਾਲੇ ਜਾਂਦੇ ਨੇ ਜਾਂ ਜਾਂਦੇ ਨੇ ਪਟਿਆਲੇ ਜਾਂਦੇ ਨੇ, ਠੀਕ ਹੈ ਜੀ, ਜਾਂ ਚੰਡੀਗੜ੍ਹ ਜਾਂਦੇ ਨੇ ਬੱਚੇ। ਜੇ ਇਹੀ ਚੀਜ਼ਾਂ ਇੱਥੇ ਹੁੰਦੀਆਂ ਤੁਸੀਂ ਐਂ ਹਿਸਾਬ ਲਾ ਲਓ ਵੀ ਕਿਸੇ ਨੇ ਬਾਹਰ ਜਾਣਾ ਹੀ ਨਹੀਂ ਸੀਗਾ, ਸਾਰੇ ਬੱਚੇ ਇੱਥੇ ਹੁੰਦੇ। ਹੁਣ ਨਾ ਕੋਈ ਇੱਥੇ ਤੁਸੀਂ ਐਂ ਹਿਸਾਬ ਲਾ ਲਓ, ਹੁਣ ਸਾਡੇ ਐਡਾ ਵੱਡਾ ਇੱਥੇ ਗਰਾਊਂਡ ਆ, ਉੱਥੇ ਸਾਰੀ ਸਥਿਤੀ ਹੋ ਗਈ ਸੀ ਕਾਲਜ ਸਾਰਾ ਇੱਥੇ ਆਉਣਾ ਸੀਗਾ, ਪਰ ਤੁਸੀਂ ਉਹ ਦਿਨਾਂ ਦੇ ਵਿੱਚ ਉਹੀ ਕਾਲਜ ਸ਼ਿਫਟ ਹੋ ਕੇ ਢਿੱਲਵਾਂ ਚਲਾ ਗਿਆ।
ਹੂੰ
ਠੀਕ ਹੈ ਜੀ। ਕਿੱਥੇ ਬੱਚਿਆਂ ਨੇ ਹੁਣ ਤੁਸੀਂ ਯਕੀਨ ਨਹੀਂ ਮੰਨਣਾ, ਇੱਥੋਂ ਜਿੰਨੇ ਮਹਾਜਨ ਸੀਗੇ ਸਾਰੇ ਉਹ ਬਾਹਰ ਚਲੇ ਗਏ ਜੀ। ਇੱਥੇ ਤਾਂ ਬੰਦੇ ਬਸ ਉਹ ਰਹਿ ਗਏ ਜਿਨ੍ਹਾਂ ਨੂੰ ਤੁਹਾਨੂੰ ਪਤਾ ਹੀ ਆ ਵੀ ਇਹਨਾਂ ਦਾ ਕੁਝ ਹੋਣਾ ਨਹੀਂ ਗਾ, ਲੈਣਾ ਨਹੀਂ ਦੇਣਾ ਨਹੀਂ ਹੈਗਾ।
ਹੂੰ ਜੇ ਬਾਈ ਉਹਨਾਂ ਨਾਲ ਆਖਰੀ ਮੁਲਾਕਾਤ ਦੀ ਮੈਂ ਗੱਲ ਕਰਾਂ, ਜਦੋਂ ਲਾਸਟ ਟਾਈਮ ਮਿਲੇ ਹੋਣਗੇ, ਕੋਈ ਗੱਲਬਾਤ ਹੋਈ ਹੋਵੇ, ਕੋਈ ਯਾਦ ਹੋਵੇ ਅਜਿਹੀ?
ਬਾਈ ਦੁਸਹਿਰੇ ਤੇ ਮਿਲਿਆ ਬਾਈ ਬਰਨਾਲੇ ਸੀ ਯਾਰ, ਤੁਸੀਂ ਯਕੀਨ ਮੰਨੋ ਬਾਈ ਅਸੀਂ ਬਾਈ ਦੇ ਕੋਲੇ ਲੰਘ ਕੇ ਗਏ ਆ, ਬਾਈ ਕੋਲ ਚਾਰ ਪੰਜ ਮੁੰਡੇ ਖੜੇ ਸੀਗੇ, ਅਸੀਂ ਸਿਰਫ ਹੱਥ ਖੜਾ ਕੀਤਾ ਬਾਈ ਨੂੰ, ਬਾਈ ਨੇ ਸਾਨੂੰ
ਹੂੰ ਹੂੰ
ਗੱਲ ਕੀਤੀ ਉਹਦੀ
ਦੇਖ ਲਿਆ, ਅਸੀਂ ਗੱਲ ਨਹੀਂ ਕੀਤੀ।
ਹੂੰ
ਅਸੀਂ ਉਹ ਚੀਜ਼ ਨੂੰ ਵੇਲੇ ਨੂੰ ਪਛਤਾ ਰਹੇ ਹਾਂ ਬਾਈ ਯਾਰ। ਅਸੀਂ ਦੁਸਹਿਰੇ ਤੇ ਜਦੋਂ ਬਾਈ ਦੇਖ ਲਿਆ, ਬਾਈ ਨੇ ਸਾਨੂੰ ਹੱਥ ਖੜਾ ਕੀਤਾ, ਅਸੀਂ ਹੱਥ ਖੜਾ ਕੀਤਾ। ਅਸੀਂ ਬਾਈ ਪਰਲੇ ਪਾਸੇ ਖੜਾ ਸੀ, ਅਸੀਂ ਉਰਲੇ ਪਾਸੇ ਖੜੇ ਸੀਗੇ, ਤੇ ਅਸੀਂ ਬਸ ਹੱਥ ਖੜਾ ਕਰਕੇ ਬਾਈ ਨੂੰ ਓਕੇ ਕਰਕੇ ਅਸੀਂ ਫਿਰ ਚਲੇ ਗਏ। ਬਾਈ ਨਾਲ ਤਿੰਨ ਚਾਰ ਮੁੰਡੇ ਸੀਗੇ ਤੇ ਬਾਈ ਆਪਦੇ ਯਾਰਾਂ ਦੋਸਤਾਂ ਨਾਲ ਖੜਾ ਸੀਗਾ।
ਹੂੰ ਮਤਲਬ ਕਿ ਉਹ ਪਲ ਯਾਦ ਆ ਰਿਹਾ ਵੀ ਸ਼ਾਇਦ ਕੋਈ ਗੱਲਬਾਤ ਹੋ ਗਈ ਹੁੰਦੀ।
ਬਾਈ ਉਹ ਵੇਲਾ ਦਾ ਸੀ ਯਾਰ, ਐਂ ਜੀ ਕਰਦਾ ਵੀ ਬਾਈ ਨੂੰ ਅਸੀਂ ਮਿਲ ਹੀ ਲੈਂਦੇ ਜਾਂ ਕੋਈ ਵੀ ਗੱਲ ਹੀ ਬਾਤ ਕਰ ਲੈਂਦੇ।
ਹੂੰ
ਤੁਸੀਂ ਹਾਂ ਜਿੱਥੇ ਬਾਈ ਇਹ ਮਿਲਦਾ ਸੀ, ਇੱਕ ਰਿਕਾਰਡ ਹੈ ਇਹਦਾ, ਜਿੱਥੇ ਮਿਲਦਾ ਸੀ ਨਾ ਬਾਈ ਇਹ ਇਹ ਦਿਲੋਂ ਮਿਲਦਾ ਸੀਗਾ।
ਹੂੰ
ਇੱਕ ਇਹਦੀ ਖਾਸੀਅਤ ਬਾਈ ਦੀ ਇਹ ਸੀਗੀ, ਇਹਨੇ ਬੰਦੇ ਨੇ ਪਹਿਲੀ ਰਿੰਗ ਤੇ ਫੋਨ ਚੱਕ ਲੈਣਾ।
ਅੱਛਾ, ਰਾਤ ਬਰਾਤੇ ਵੀ?
ਹਾਂ, ਇਹ ਖਾਸੀਅਤ ਸੀ ਬਾਈ। ਹਾਂ, ਰਾਤ ਬਰਾਤੇ ਵੀ। ਮੇਰਾ ਤਾਂ ਅੱਜ ਅੱਜ ਤੱਕ ਰਿਕਾਰਡ ਹੈ ਵੀਰੇ ਯਾਰ, ਮੈਂ ਕਿਤੇ ਇਹਨੇ ਦੂਜੀ ਰਿੰਗ ਤੇ, ਆਪਾਂ ਕਹਿੰਦੇ ਨੇ ਇੱਕ ਵਾਰੀ ਫੋਨ ਨਾ ਚੱਕੇ ਦੂਜੀ ਵਾਰ ਚੱਕੂ, ਇਹਨੇ ਪਹਿਲੀ ਰਿੰਗ ਤੇ ਫੋਨ ਚੱਕਿਆ ਬਾਈ ਯਾਰ।
ਹੂੰ
ਬਹੁਤ ਕੰਮ ਕੀਤਾ ਸਾਡੇ ਤੇ ਇਹਨੇ, ਤੁਸੀਂ ਐਂ ਹਿਸਾਬ ਲਾ ਲਓ।
ਹੂੰ
ਅੱਛਾ ਦਿਨ
ਜਦੋਂ ਵੀ ਕੰਮ ਕੁੰਮ ਕੀ ਹੁੰਦਾ ਸੀਗਾ, ਇੱਕ ਵਾਰੀ ਕਹਿਣਾ ਬਾਈ ਨੂੰ, ਇੱਕ ਵਾਰੀ ਫੋਨ ਕਰਦਾ ਨਾਲ ਦੀ ਨਾਲ ਵੀ ਹਾਂ ਕੰਮ ਤੁਹਾਡਾ ਹੋ ਗਿਆ।
ਮਤਲਬ ਕਿ ਦੂਜੀ ਵਾਰ ਕਹਿਣ ਦੀ ਲੋੜ ਨਹੀਂ ਪੈਣੀ।
ਤੁਸੀਂ ਐਂ ਹਿਸਾਬ ਲਓ ਨਾ, ਦੂਜੀ ਗੱਲ ਜਮੀ ਕੋਈ ਨਹੀਂ ਯਾਰ, ਇੱਕ ਪਰਸੈਂਟ ਵੀ ਨਹੀਂ।
ਦੂਜਾ ਤਾਂ ਕਹਾਉਂਦੇ ਨਹੀਂ ਸੀ ਬਾਈ ਯਾਰ।
ਹੂੰ। ਅੱਛਾ ਵੀਰੇ, ਜਿਵੇਂ ਨਾ ਅਕਸਰ ਹੁੰਦਾ ਪਿੰਡਾਂ ਦੇ ਵਿੱਚ ਨਾ ਨੌਜਵਾਨਾਂ ਦੇ ਕੋਲੇ ਬਹੁਤ ਜ਼ਿਆਦਾ ਥਾਟ ਹੁੰਦੇ ਆ ਕਿ ਯਾਰ ਪਿੰਡ ਦੇ ਵਿੱਚ ਇਹ ਚੀਜ਼ ਹੋਣੀ ਚਾਹੀਦੀ, ਇਦਾਂ ਹੋਣਾ ਚਾਹੀਦਾ। ਤੁਸੀਂ ਕਦੇ ਕਿਹਾ ਹੋਵੇ ਬਾਈ ਨੂੰ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਕੰਮ ਹੋ ਜਾਂਦੇ ਸੀ, ਕਦੇ ਪਿੰਡ ਨੂੰ ਲੈ ਕੇ ਕੋਈ ਸੁਝਾਅ ਦਿੱਤਾ ਹੋਵੇ ਕਿ ਬਾਈ ਆਹ ਚੀਜ਼ ਹੋ ਸਕਦੀ ਆ, ਤਾਂ ਫਿਰ ਉਹ ਬਾਈ ਨੇ ਪੂਰੀ ਕੀਤੀ ਜਾਂ ਕਿਵੇਂ ਉਸ ਚੀਜ਼ ਦਾ ਰਿਐਕਸ਼ਨ ਹੁੰਦਾ ਸੀ ਅੱਗਿਓਂ?
ਹਾਂਜੀ ਹਾਂਜੀ ਹਾਂਜੀ। ਪੂਰੀ ਤਾਂ ਬਈ ਗੱਲ ਕਰਦਾ ਸੀ ਹਰੇਕ, ਕਿਹੜੀ ਗੱਲ ਕਹਿੰਦੇ ਆਪਾਂ ਹਾਂ ਵੀ ਉੱਥੇ ਜਾਣਾ ਗਾ, ਐਂ ਗੱਲ ਹੋ ਗਈ, ਫਲਾਣਾ ਹੋ ਗਿਆ, ਹਨਾ, ਸਾਰੇ ਗੱਲ ਪੂਰੀ ਹੋ ਕੇ ਕਰਦਾ ਸੀ ਬਾਈ।
ਹੂੰ। ਜੀ। ਜੀ। ਹਾਂ।
ਕਿਤੋਂ ਵੀ ਕਹਿੰਦੇ ਸੀਗੇ ਨਾਲ ਦੀ ਨਾਲ ਉਹਨੇ ਗੱਲ ਕਰਨੀ, ਹਨਾ।
ਜੀ। ਜੀ।
ਚਲੋ ਮੇਰੇ ਨਾਲ ਰਹਿੰਦਾ ਬਾਈ ਆਪਣਾ, ਤੇ ਉਹਨੂੰ ਕਦੋਂ ਮਾੜਾ ਮੋਟੀ ਗੱਲ ਸਾਡੀ ਹੋਣੀ ਆ, ਅਸੀਂ ਕਹਿੰਦੇ ਸੀਗੇ, ਉਹ ਗੱਲ ਪੂਰੀ ਕਰਦਾ ਸੀ ਬਾਈ ਯਾਰ, ਜਮਾ ਓਕੇ ਸੀ ਕੋਈ ਜਮੀ ਨਹੀਂ, ਜਮੀ ਨਹੀਂ ਮੌਕਾ ਯਾਰ ਇੱਕ ਪਰਸੈਂਟ ਵੀ, ਤੁਸੀਂ
ਹੂੰ। ਜੀ। ਜੀ। ਮਤਲਬ ਕਿ ਕਦੇ ਕਦੇ ਮੌਕਾ ਨਹੀਂ ਸੀ ਦਿੰਦੇ ਕਹਾਉਣ ਦਾ। ਹੂੰ। ਹੂੰ।
ਅਸੀਂ ਕਈ ਵਾਰ ਬਾਈ ਲੰਗਰ ਵੀ ਲਾਉਣਾ ਜਾਂ ਕੁਛ ਵੀ ਕਰਨਾ,
ਐਂ ਹਿਸਾਬ ਲਾ ਲਓ। ਹਾਂ।
ਜੀ।
ਬਾਈ ਨੂੰ ਅਸੀਂ ਕਹਿਣਾ ਬਾਈ ਐਂ ਕਰਕੇ ਅਸੀਂ ਇੱਥੇ ਸੇਵਾ ਲਾਉਣੀ ਆ ਜਾਂ ਕੁਛ ਵੀ ਲਾਉਣਾ, ਇਹਨੇ ਐਂ ਕਹਿ ਦੇਣਾ ਬਾਈ ਤੁਸੀਂ ਮੇਰੇ ਤੋਂ ਪੈਸੇ ਲੈ ਜਾਓ। ਅਸੀਂ ਪੈਸੇ ਵੀ ਨਹੀਂ ਇਹ ਤੋਂ ਲੈਂਦੇ ਨਹੀਂ ਸੀਗੇ ਬਾਈ।
ਅੱਛਾ ਜੀ।
ਅਸੀਂ ਐਂ ਕਹਿੰਦੇ ਸੀ ਬਾਈ ਹਾਂ ਬਾਈ ਵੀ ਤੂੰ ਬਸ ਪਹੁੰਚਣਾਗਾ ਬਸ, ਅਸੀਂ ਤੈਨੂੰ ਪੈਸਿਆਂ ਤੱਕ ਫੋਨ ਨਹੀਂ ਲਾਇਆ, ਅਸੀਂ ਵੀ ਤੂੰ ਪਹੁੰਚਣਾਗਾ, ਵੀ ਤੂੰ ਸਾਡੇ ਕੋਲੇ ਆ ਕੇ ਤੇ ਵੀ ਸਾਡੇ ਕੋਲ ਹਾਜ਼ਰੀ ਲਾ ਜਾ ਬਸ, ਸਾਡੇ ਲਈ ਤੇਰੀ ਉਹੀ ਹਾਜ਼ਰੀ ਸਭ ਤੋਂ ਵੱਡੀ ਆ।
ਹੂੰ। ਇੱਕ ਇੱਕ ਚੀਜ਼ ਹੋਰ ਵੀਰੇ, ਜਿੱਦਾਂ ਨਾ ਸਾਨੂੰ ਪਤਾ ਲੱਗਿਆ ਕਿ ਬਾਈ ਪੀਆਰ ਸੀਗੇ ਕਹਿੰਦੇ ਵਿਦੇਸ਼ ਦੇ ਵਿੱਚ ਤੇ ਵਾਪਸ ਆਏ ਨੇ, ਇਹ ਇਹ ਚੀਜ਼ ਸੱਚ ਹੈ ਜੀ, ਇਦਾਂ ਹੀ ਸੀਗਾ?
ਹੂੰ ਹੂੰ ਇਹ ਬਾਈ ਸਵਿਟਜ਼ਰਲੈਂਡ ਦਾ ਪੀਆਰ ਸੀਗਾ ਜੀ।
ਅੱਛਾ।
ਤੁਸੀਂ ਐਂ ਹਿਸਾਬ ਲਓ, ਇਹ ਕਈ ਦੇਸ਼ਾਂ ਦੇ ਵਿੱਚ ਘੁੰਮ ਫਿਰ ਆਇਆ ਜੀ।
ਹਾਂ।
ਬਾਈ ਸਪੋਰਟਸਮੈਨ ਸੀਗਾ ਜੀ, ਸ਼ੌਂਕ ਬਹੁਤ ਰੱਖਦਾ ਜੀ।
ਅੱਛਾ।
ਸਾਡੇ ਕੋਲ ਵੀਡੀਓ ਪਈਆਂ ਬਾਈ ਦੀਆਂ ਖੇਡਦੇ ਦੀਆਂ ਬਾਈ ਯਾਰ, ਫੁੱਟਬਾਲ ਬਹੁਤ ਖੇਡਦਾ ਸੀਗਾ ਬਾਈ।
ਹਾਂ। ਹੂੰ।
ਬਾਈ ਨੂੰ ਸ਼ੌਂਕ ਸੀਗਾ, ਜਿਹੜੀ ਚੀਜ਼ ਕਰਦਾ ਸੀ ਉਹਦੇ ਸ਼ੌਂਕ ਨਾਲ ਕਰਦਾ ਸੀਗਾ ਉਹ। ਉਹ ਇੰਨਾ ਉਹਦਾ ਕੱਪੜਿਆਂ ਦਾ ਪਹਿਨਾਵਾ ਬਹੁਤ ਵਧੀਆ ਸੀਗਾ, ਸਟਾਈਲ ਬਹੁਤ ਵਧੀਆ ਸੀਗਾ ਉਹਦਾ।
ਹੂੰ। ਹੂੰ।
ਤੁਸੀਂ ਐਂ ਹਿਸਾਬ ਲਾ ਲਓ, ਬਹੁਤ ਕਹਿਣ ਦਾ ਮਤਲਬ ਉਹ ਦੂਰ ਦੂਰ ਤੱਕ ਤੁਸੀਂ ਐਂ ਹਿਸਾਬ ਲਓ ਉਹ ਬਾਈ ਦੇ ਚਰਚੇ ਸੀਗੇ ਜੀ।
ਬਿਲਕੁਲ।
ਹਾਂ
ਤਾਂ ਵੀਰੇ ਹੁਣ ਜਦੋਂ ਇਹ ਗੱਲ ਪਤਾ ਲੱਗੀ ਨਾ ਕਿ ਜੋ ਘਟਨਾਕ੍ਰਮ ਵਾਪਰ ਗਿਆ ਵਾ, ਤਾਂ ਪਹਿਲਾਂ ਤਾਂ ਮਨ ਦੇ ਵਿੱਚ ਕੀ ਚੱਲਿਆ ਉਸ ਟਾਈਮ ਤੇ ਜਦੋਂ ਇਹ ਨਿਊਜ਼ ਸੁਣੀ ਹੋਏਗੀ ਕਿ ਇਦਾਂ ਵੀ ਹੋ ਸਕਦਾ, ਜਾਂ ਪਹਿਲਾਂ ਯਕੀਨ ਆਇਆ ਜਾਂ ਕੀ ਲੱਗਿਆ ਕਿ ਯਾਰ ਇਹ ਕੀ ਕੁਝ ਹੋ ਗਿਆ ਵਾ?
ਬਾਈ ਜਦੋਂ ਸਾਡੇ ਕੋਲ ਫੋਨ ਆਇਆ ਨਾ, ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਅਸੀਂ ਆਹ ਬੰਦੇ ਨੇ ਗੱਲ ਕੀ ਕੀਤੀ, ਸਾਨੂੰ ਯਕੀਨ ਨਹੀਂ ਆਇਆ।
ਹੂੰ। ਹੂੰ।
ਅਸੀਂ ਰਸਤੇ 'ਚ ਸੀਗੇ, ਮੈਂ ਗਿਆ ਸੀ ਡੱਬ ਵਾਲੀ ਕੰਨੀ ਗਿਆ ਵਾ ਸੀ, ਰਸਤੇ 'ਚ ਸਾਡੇ ਤੋਂ ਤੁਸੀਂ ਐਂ ਹਿਸਾਬ ਲਓ ਸਾਨੂੰ ਸਹਿਣਾ ਬਹੁਤ ਦੂਰ ਹੋ ਗਿਆ।
ਅੱਛਾ ਜੀ। ਹੂੰ।
ਤੁਸੀਂ ਐਂ ਹਿਸਾਬ ਲਓ ਸਾਨੂੰ ਯਕੀਨ ਨਹੀਂ ਆਇਆ। ਅਸੀਂ ਤਿੰਨ ਚਾਰ ਬੰਦਿਆਂ ਨੂੰ ਪੁੱਛਿਆ ਵੀ ਇਹ ਗੱਲ ਕੀ ਹੋ ਗਈ, ਉਹ ਕਹਿੰਦਾ ਬਈ ਇਹ ਗੱਲ ਸੱਚ ਆ, ਤੇ ਰੋਟੀ ਨਹੀਂ ਖਾਧੀ ਉਦੋਂ, ਤੂੰ ਐਂ ਹਿਸਾਬ ਲਾ ਲਾ। ਬਹੁਤ ਔਖਾ ਸਮਾਂ ਸੀਗਾ।
ਹੂੰ। ਜਿਵੇਂ ਪਹਿਲਾਂ ਬਾਈ ਦਾ ਆਪਾਂ ਜ਼ਿਕਰ ਕੀਤਾ ਨਾ ਕਿ ਕਾਫੀ ਪਿੰਡ ਨੂੰ ਲੈ ਕੇ ਹਮੇਸ਼ਾ ਬਾਈ ਤਤਪਰ ਰਹਿੰਦੇ ਸੀਗੇ ਕਿ ਇਹ ਕੰਮ ਪਿੰਡਾਂ ਦੇ ਵਿੱਚ ਹੋਣੇ ਚਾਹੀਦੇ ਆ, ਤਾਂ ਆਖਰੀ ਕੋਈ ਪ੍ਰੋਜੈਕਟ ਜਾਂ ਕੁਛ ਇਦਾਂ ਦਾ ਕੋਈ ਜਿਹੜੀ ਚੀਜ਼ ਤੁਸੀਂ ਦੱਸ ਸਕਦੇ ਹੋ, ਕਦੇ ਗੱਲ ਹੋਈ ਹੋਵੇ ਕਿ ਯਾਰ ਇਹ ਚੀਜ਼, ਜਿਵੇਂ ਕਾਲਜ ਦਾ ਤੁਸੀਂ ਦੱਸਿਆ ਵਾ, ਇਸ ਤੋਂ ਇਲਾਵਾ ਜਿਵੇਂ ਹਸਪਤਾਲ ਨੂੰ ਲੈ ਕੇ ਬਾਈ ਦੀ ਤਾਂ ਇੱਕ ਵੀਡੀਓ ਵੀ ਆਈ ਸੀਗੀ ਨਾ ਕਿ ਹਸਪੀਟਲ ਨੂੰ ਲੈ ਕੇ ਵੀ ਕਾਫੀ ਚਾਹੁੰਦੇ ਸੀਗੇ ਪਿੰਡ ਦੇ ਵਿੱਚ ਸੁਧਾਰ ਹੋਵੇ, ਤਾਂ ਹੋਰ ਕੋਈ ਅਜਿਹਾ ਕੰਮ ਜਾਂ ਕੋਈ ਅਜਿਹੀ ਕੰਮ ਪਹਿਲਾਂ ਬਾਈ ਨੇ ਕੀਤਾ ਹੋਵੇ ਜਿਹੜਾ ਤੁਹਾਨੂੰ ਲੱਗਦਾ ਕਿ ਦੱਸਣਾ ਜ਼ਰੂਰੀ ਆ ਕਿ ਬੰਦੇ ਨੇ ਆਪਦੇ ਲਈ ਨਹੀਂ ਕੁਝ ਕੀਤਾ, ਲੋਕਾਂ ਲਈ ਕੀਤਾ ਵਾ? ਜਾਂ
ਕੰਮ ਤਾਂ ਵੀਰੇ ਬਹੁਤ ਨੇ, ਐਵੇਂ ਕਹਿ ਦਈਏ ਆਪਾਂ।
ਹੂੰ।
ਬਾਈ ਦੀ ਸੋਚ ਬਹੁਤ ਡੂੰਘੀ ਸੀਗੀ ਬਾਈ, ਤੁਸੀਂ ਐਂ ਲਓ ਹਰੇਕ ਚੀਜ਼ ਉਹਦੇ ਅਲੱਗ-ਅਲੱਗ ਦਿਮਾਗ ਦੇ ਵਿੱਚ ਪਲਾਨ ਸੀਗਾ ਜੀ, ਜਿਹੜਾ ਕੁਝ ਕਰਨਾ ਜਿਵੇਂ ਵੀ ਕਰਨਾ, ਉਹ ਬੰਦੇ ਦੀ ਸੋਚ ਬਹੁਤ ਉੱਪਰ ਤੱਕ ਸੀਗੀ ਜੀ।
ਹੂੰ। ਉਹ ਬਾਈ ਦੇ ਘਰ ਦੇ ਬਾਰੇ ਦੱਸਿਆ, ਕਹਿੰਦੇ ਵੀ ਉਹ ਸ਼ਾਇਦ ਅਜੇ ਚੋਂਦਾ ਵਾ ਕਹਿੰਦੇ ਘਰ ਬਾਈ ਦਾ।
ਬਾਈ ਦਾ ਘਰੇ ਤੁਸੀਂ ਇੱਕ ਵਾਰੀ ਗੇੜਾ ਮਾਰ ਕੇ ਦੇਖੋ ਜੀ, ਸਭ ਦੇ ਘਰ ਬਹੁਤ ਸੋਹਣੇ ਬਣੇ ਹੋਏ ਹੋਣਗੇ।
ਹੂੰ। ਹੂੰ।
ਬਾਈ ਦੇ ਤੁਸੀਂ ਐਂ ਲਓ ਵੀ ਛੇ ਸਾਢੇ ਛੇ ਫੁੱਟ ਭਰਤ ਪਈ ਵੀ ਹੈ ਜੀ, ਬਾਲਿਆਂ ਦੀਆਂ ਛੱਤਾਂ ਬਾਈ ਦੀਆਂ।
ਅੱਛਾ।
ਬਾਈ ਨੇ
ਉਹਨੇ ਆਪਦੀ ਗਲੀ ਵੀ ਨਹੀਂ ਪੱਕੀ ਕਰਾਈ ਜੀ, ਤੁਸੀਂ ਐਂ ਹਿਸਾਬ ਲਾ ਲਓ, ਕਿਹੜੀ ਮੇਨ ਉਹਦਾ ਰਸਤਾ ਘਰ
ਹਾਂ
ਹਾਂਜੀ ਜੀ, ਉਹ ਕੱਚਾ ਹੀ ਹਾਲ ਤੱਕ।
ਨੂੰ ਜਾਂਦਾ, ਉਹ ਵੀ ਨਹੀਂ ਪੱਕਾ ਹੋਇਆ ਵਾ, ਕੱਚਾ ਹੀ ਆ ਹਜੇ ਤੱਕ ਉਹ।
ਸਾਰਾ ਪਿੰਡ ਪੱਕਾ, ਸਾਰਾ ਪਿੰਡ ਪੱਕਾ ਕਰਤਾ ਸੀ ਇੰਟਰਲੌਕ ਲਾ ਕੇ
ਦੇਖ ਲਓ ਹੁਣ ਤੁਸੀਂ।
ਹਾਂ।
ਜੀ। ਉਹ ਬਾਈ ਦੇ ਤੁਸੀਂ ਗਲੀ ਦੇਖੋਗੇ ਨਾ, ਉਹਨੇ ਸਭ ਤੋਂ ਐਂਡ ਤੇ ਆਪਦੀ ਗਲੀ ਪੱਕੀ ਕੀਤੀ ਆ।
ਅੱਛਾ,
ਹਾਂ, ਤੇ ਉਹਦਾ
ਹੂੰ।
ਤਾਂ ਹੁਣ
ਘਰ ਦੇਖੋਗੇ ਨਾ ਬਾਈ, ਤੁਹਾਡਾ ਰੋਣ ਨਿਕਲ ਆਊਗਾ ਘਰ ਦੇਖ ਕੇ।
ਤੁਸੀਂ ਘਰ ਦਾ ਜ਼ਿਕਰ ਕਰ ਰਹੇ ਹੋ, ਮੈਂ ਇਹ ਪੰਚਾਇਤ ਘਰ ਦੇਖ ਰਿਹਾ ਵਾਂ। ਲੋਕਾਂ ਦਾ ਨਾ ਸੁਪਨਾ ਹੁੰਦਾ ਕਿ ਸਾਡਾ ਇਹੋ ਜਿਹਾ ਘਰ ਬਣ ਜਾਵੇ। ਇਸ ਪੰਚਾਇਤ ਘਰ ਦੀ ਮੈਂ ਗੱਲ ਕਰਾਂ, ਜਿਸ ਤਰੀਕੇ ਦੀ ਇਮਾਰਤ ਬਣੀ ਹੋਈ ਆ, ਜਿਸ ਤਰੀਕੇ ਦਾ ਇੱਥੇ ਕੰਮ ਹੋਇਆ ਹੋਇਆ ਵਾ, ਲੱਖਾਂ ਰੁਪਏ ਲੱਗੇ ਲੱਗਦੇ ਆ ਨਾ ਦੇਖਣ ਨੂੰ।
ਹਾਂਜੀ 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 ਹਾਂਜੀ।
ਪਰ ਬਹੁਤ ਸਾਰੇ ਲੋਕ ਹੁੰਦੇ ਆ, ਸੁਪਨਾ ਹੁੰਦਾ ਕਿ ਯਾਰ ਅਸੀਂ ਇਹੋ ਜਿਹਾ ਘਰ ਬਣਾ ਲਈਏ, ਪਰ ਆਪਦਾ ਘਰ ਕੱਚਾ ਤੇ ਪੰਚਾਇਤ ਘਰ ਇੰਨਾ ਵਧੀਆ ਆਲੀਸ਼ਾਨ ਹੈ।
ਬਾਈ ਤੁਸੀਂ ਪੰਚਾਇਤ ਘਰ 'ਚ ਗੇੜਾ ਮਾਰ ਕੇ ਦੇਖਿਓ, ਤੁਹਾਡਾ ਜੀ ਲੱਗੂਗਾ ਇੱਥੇ।
ਹੂੰ।
ਤੁਸੀਂ ਐਂ ਦੇਖੋ, ਕਿਸੇ ਵੀ ਵਰਲਡ ਦੇ ਵਿੱਚ ਇਹੋ ਜਿਹਾ ਨਹੀਂ ਹੋਣਾ ਮੇਰੇ ਹਿਸਾਬ ਨਾਲ, ਠੀਕ ਹੈ ਜੀ।
ਬਿਲਕੁਲ
ਰੂਮ ਦੇਖੋ ਤੇ ਫਾਈਵ ਸਟਾਰ ਰੂਮ ਤੋਂ ਥੱਲੇ ਕੋਈ ਗੱਲਬਾਤ ਨਹੀਂ ਹੈਗੀ, ਦੇਖਿਆ ਨਾ ਫਿਰ।
ਬਿਲਕੁਲ, ਅਸੀਂ ਦੇਖ ਕੇ ਆਏ ਹਾਂ ਜੀ। ਹੂੰ
ਤੇ ਇੱਥੇ ਕਮਰੇ ਇੰਨੇ ਸ਼ਾਨਦਾਰ ਨੇ, ਸੌ ਡੇਢ ਸੌ ਬੰਦੇ ਦਾ ਇੱਥੇ ਅਰੇਂਜਮੈਂਟ ਕੀਤਾ ਹੋਇਆ ਬਾਈ ਨੇ।
ਹੂੰ
ਜੇ ਮੰਨ ਲਓ ਕੋਈ ਕੱਲ੍ਹ ਨੂੰ ਆਉਂਦਾ ਵੀ ਹੈਗਾ, ਸਾਰਾ ਅਰੇਂਜਮੈਂਟ ਬਾਈ ਦਾ ਕੀਤਾ ਹੋਇਆ ਜੀ ਇੱਥੇ।
ਬਿਲਕੁਲ। ਤਾਂ ਇਹ ਬਾਈ ਹੁਣੀ ਨੇ ਜੀ, ਜੋ ਸਾਥੀ ਨੇ, ਬਾਈ ਦੇ ਦੋਸਤ ਸੀਗੇ, ਤਾਂ ਉਹਨਾਂ ਨੇ ਜੋ ਅਹਿਮ ਚੀਜ਼ਾਂ ਨੇ, ਅਹਿਮ ਗੱਲਾਂ ਨੇ, ਉਹ ਸਾਂਝੀਆਂ ਕੀਤੀਆਂ ਨੇ। ਤਾਂ ਇਹ ਇੱਕ ਵੱਡਾ ਘਾਟਾ ਵੀ ਆ, ਜਿਵੇਂ ਬਾਈ ਹੁਣੀ ਜ਼ਿਕਰ ਕਰ ਰਿਹਾ, ਕਹਿੰਦੇ ਸਾਡੀ ਤਾਂ ਪਹਿਲੇ ਬੋਲ ਦੇ ਉੱਤੇ ਹਰ ਗੱਲ ਆ ਜਿਹੜੀ ਉਹ ਪੂਰੀ ਕਰ ਦਿੰਦੇ ਸੀਗੇ। ਤਾਂ ਇਹ ਸੋਚੋ ਕਿ ਕਿੰਨਾ ਕੁ ਪਿਆਰ ਉਸ ਇਨਸਾਨ ਦਾ ਪਿੰਡ ਵਾਲਿਆਂ ਨਾਲ ਹੋਏਗਾ। ਪਹਿਲਾਂ ਅੰਦਰ ਦੀਆਂ ਤਸਵੀਰਾਂ ਵੀ ਅਸੀਂ ਦਿਖਾਈਆਂ, ਆਂਟੀ ਜੀ ਹੁਣੀ ਮਿਲੇ, ਉਹਨਾਂ ਨੇ ਜੋ ਗੱਲਾਂ ਸਾਂਝੀਆਂ ਕੀਤੀਆਂ, ਹੰਝੂ ਅੱਖਾਂ ਦੇ ਵਿੱਚ ਉਹਨਾਂ ਦੀਆਂ ਚਾਏ ਜਦੋਂ, ਤਾਂ ਉਹ ਤਸਵੀਰਾਂ ਖੁਦ ਦੱਸ ਰਹੀਆਂ ਸੀ ਕਿ ਉਹ ਵਿਅਕਤੀ ਪਿੰਡ ਦੇ ਲਈ ਕੀ ਸੀਗਾ, ਕਿਉਂਕਿ ਅਜਿਹਾ ਪਿਆਰ ਕਿਸੇ ਕਿਸੇ ਵਿਅਕਤੀ ਨੂੰ ਮਿਲਦਾ ਵਾ ਜਿਹਦੇ ਲਈ ਪਿੰਡ ਵਾਲੇ ਰੋਣ, ਆਮ ਲੋਕ ਆ ਜਿਹੜੇ ਉਹ ਰੋਣ, ਜੇ ਉਹ ਕਹਿਣ ਕਿ ਸਾਡੇ ਘਰ ਰੋਟੀ ਨਹੀਂ ਪੱਕੀ ਜਦੋਂ ਦਾ ਇਹ ਘਟਨਾਕ੍ਰਮ ਹੋਇਆ ਵਾ। ਹੁਣ ਤੁਸੀਂ ਸੋਚੋ ਕਿ ਉਹ ਵਿਅਕਤੀ ਕਿਸ ਤਰੀਕੇ ਦੀ ਸ਼ਖਸੀਅਤ ਦਾ ਮਾਲਕ ਹੋਏਗਾ। ਤਾਂ ਇੱਕ ਵੱਡੀ ਘਟਨਾ ਵਾਪਰੀ ਹੈ ਜੀ। ਫਿਲਹਾਲ ਪਰਿਵਾਰ ਇਸ ਮੌਕੇ ਪ੍ਰਦਰਸ਼ਨ ਕਰ ਰਿਹਾ ਵਾ, ਧਰਨਾ ਲਗਾਇਆ ਹੋਇਆ ਵਾ। ਤਾਂ ਦੇਖਣਾ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ ਕਦੋਂ ਤੱਕ ਇਹ ਪ੍ਰਦਰਸ਼ਨ ਜਾਰੀ ਰਹਿੰਦਾ ਜਾਂ ਕਿਸ ਤਰੀਕੇ ਦੀ ਸਹਿਮਤੀ ਹੈ ਜਿਹੜੀ ਉਹ ਪਰਿਵਾਰ ਦੀ ਬਣੇਗੀ। ਸਹਿਯੋਗੀ ਸਾਥੀ ਰਕੇਸ਼ ਦੇ ਨਾਲ ਸੁਖ ਦਲੇ।